ਦੋਸਤੋ ਨਮਸਕਾਰ, B T I news T V ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਵਿੱਚ ਲੱਗਿਆ ਮਨੋਰੰਜਨ ਮੇਲਾ। ਮਨੋਰੰਜਨ ਮੇਲਾ ਕਿਉਂ ਬਣਿਆ ਹੋਇਆ ਹੈ ਲੋਕਾਂ ਦੇ ਖਿੱਚ ਦਾ ਕਾਰਨ? ਦੇਖਦੇ ਹਾਂ ਮੇਲੇ ਦੀਆਂ ਕੁਝ ਝਲਕੀਆਂ। B T I news T V ਤੋਂ ਸੁਸ਼ੀਲ ਗੋਇਲ ਦੀ ਰਿਪੋਰਟ। ਅੱਛਾ, ਤੁਸੀਂ ਕਿੱਥੋਂ ਆਏ ਹੋ ਜੀ ਇਹ ਮੇਲੇ?
ਬਠਿੰਡੇ ਤੋਂ ਲੋਕਲ ਹੀ ਹੈ।
ਲੋਕਲ। ਤੇ ਤੁਸੀਂ ਕੀ ਦੇਖਿਆ ਮੇਲੇ 'ਚ ਤੇ ਤੁਹਾਨੂੰ ਕੀ ਇਹਦੇ ਵਿੱਚ ਵਧੀਆ ਲੱਗਿਆ?
ਵਧੀਆ ਹੀ, ਦੇਖੋ ਜਵਾਕਾਂ ਨਾਲ ਆਏ ਆ, ਵਧੀਆ ਇੰਜੋਏ ਹੋ ਰਿਹਾ ਹੈਗਾ। ਬਸ ਗਰਮੀ ਥੋੜੀ ਜਿਹੀ ਵੱਧ ਆ, ਹੋਰ ਤਾਂ ਵਧੀਆ, ਸਾਰਾ ਕੁਝ ਵਧੀਆ ਹੀ ਵਧੀਆ।
ਅੱਛਾ ਜੀ।
ਬਾਕੀ ਯਾਰ ਲਿਖਿਆ ਇਹਨਾਂ ਨੇ ਮ- ਅਹ ਮੱਛੀਆਂ ਬਾਰੇ ਜਾਣਕਾਰੀ ਦਈ ਜਾਂਦੇ ਨੇ।
ਹਾਂਜੀ।
ਵਧੀਆ, ਸਾਰਾ ਚੀਜ਼ ਵਧੀਆ ਹੈਗੀ।
ਤੇ ਮੱਛੀਆਂ ਤੋਂ ਇਲਾਵਾ ਫਿਸ਼ ਤੋਂ ਹੋਰ ਕੀ ਤੁਹਾਨੂੰ ਵਧੀਆ ਲੱਗਿਆ?
ਬਹੁਤ ਹਾਂਜੀ ਹਾਂਜੀ, ਬਸ ਆਹ ਹੁਣੀ ਲੈਤੇ ਸੀਗੇ ਦੋ ਕੁ ਝੂਟੇ।
ਤੁਸੀਂ ਘੁੰਮੇ ਹੋਵੋਗੇ ਮੇਲਾ ਦੇਖਿਆ? ਹਾਂਜੀ।
ਇੱਕ ਤਾਂ ਡਰੈਗਨ ਦੇ ਲੈ ਕੇ ਆਏ ਆ ਤੇ ਇੱਕ ਪਹਿਲਾਂ ਭੂਤ ਘਰ 'ਚ ਜਾ ਕੇ ਆਏ ਸੀਗੇ।
ਠੀਕ ਹੈ ਜੀ।
ਠੀਕ ਸੀ, ਓਕੇ।
ਸਰ, ਇਹ ਬਾਂਸਲ ਸਾਹਿਬ ਕਈ ਵਾਰ ਮੇਲੇ ਲਗਾਉਂਦੇ ਆ, ਹਰ ਸਾਲ ਲਗਾਉਂਦੇ ਆ ਮਤਲਬ, ਤੇ ਇਹਦੇ ਵਿੱਚ ਅੱਜ ਤੁਹਾਨੂੰ ਕੋਈ ਖਾਸੀਅਤ ਲੱਗੀ?
ਹਾਂਜੀ ਹਾਂਜੀ। ਦੇਖੋ, ਲਾਸਟ ਟਾਈਮ ਵਾਲਾ ਮੇਲਾ ਹੀ ਆ ਵੈਸੇ, ਬਸ ਦੋ ਚਾਰ ਸਟਾਲਾਂ ਵੱਧ ਨੇ, ਅਦਰਵਾਈਜ਼ ਬਾਕੀ ਸਾਰਾ ਸੇਮ ਹੀ ਉਹੀ ਹੈਗਾ।
ਅੱਛਾ,
ਹਾਂਜੀ।
ਤੇ ਕੋਈ ਫਰਕ ਨਹੀਂ ਲੱਗਿਆ ਤੁਹਾਨੂੰ?
ਨਹੀਂ, ਫਰਕ ਤਾਂ ਮਾੜਾ ਮੋਟਾ ਫਰਕ ਹੈ ਕੋਈ, ਉਹੀ ਹੈ। ਦੇਖੋ, ਸਟਾਲਾਂ ਤਾਂ ਸਾਰੀਆਂ ਉਹੀ ਰਹਿਣਗੀਆਂ, ਉਹੀ ਜਵਾਕਾਂ ਵਾਸਤੇ ਖੇਡਾਂ ਨੇ, ਉਹੀ ਸਾਰਾ ਕੁਝ ਸੇਮ ਹੀ ਹੈ ਜੀ। ਫਰਕ ਤਾਂ ਕੋਈ ਬਾਹਲਾ ਤਾਂ ਹੈ ਨਹੀਂ ਗਾ ਜੀ।
ਠੀਕ ਹੈ।
ਹਾਂਜੀ, ਕੀ ਨਾਮ ਹੈ ਜੀ?
ਪੱਲਵੀ ਸ਼ਰਮਾ।
ਅੱਛਾ ਮੈਡਮ, ਤੁਸੀਂ ਇਹ ਮੇਲੇ ਦੇ ਵਿੱਚ ਆਏ ਹੋ ਤੇ ਵੀ ਪਹਿਲਾਂ ਵੀ ਆਏ ਹੋ ਕਦੇ ਮੇਲੇ 'ਚ?
ਹਾਂਜੀ।
ਅੱਛਾ, ਤੇ ਤੁਹਾਨੂੰ ਇਸ ਵਾਰੀ ਤੇ ਪਹਿਲਾਂ ਵਾਲੇ ਮੇਲੇ 'ਚ ਕੀ ਡਿਫਰੈਂਟ ਲੱਗਿਆ ਤੇ ਜਾਂ ਕਿਹੋ ਜਿਹਾ ਲੱਗਿਆ ਜੀ?
ਇਸ ਵਾਰ ਸਟਾਲਾਂ ਜ਼ਿਆਦਾ ਨੇ ਤੇ ਵਧੀਆ ਸਟਾਲਾਂ ਨੇ, ਖਾਣ ਪੀਣ ਦਾ ਵੀ ਵਧੀਆ ਅਰੇਂਜਮੈਂਟ ਹੈ ਇੱਥੇ, ਸਾਰਾ ਵਧੀਆ ਜੀ, ਬੈਠਣ ਲਈ।
ਹਾਂਜੀ। ਪਿਛਲੀ ਵਾਰ ਨਾਲੋਂ ਜ਼ਿਆਦਾ ਬੈਟਰ ਹੈ?
ਹਾਂਜੀ, ਤੇ ਬੈਠਣ ਲਈ ਸੋਫੇ ਵਗੈਰਾ ਸਭ ਲੱਗੇ ਹੋਏ ਨੇ ਜੀ।
ਅੱਛਾ।
ਰੇਟ ਵਾਜਿਬ ਹੈ ਜੀ?
ਹਾਂ, ਰੇਟ ਸਹੀ ਹੈ।
ਕੋਈ ਤੁਸੀਂ ਪਰਚੇਜ਼ ਵਗੈਰਾ ਵੀ ਕੀਤੀ ਹੈ ਜਾਂ ਸਮਾਨ ਦਾ ਤੁਹਾਨੂੰ ਕਿਵੇਂ ਲੱਗਿਆ, ਕੀਤੀ ਹੈ ਜੀ?
ਅਸੀਂ ਖਾਣ ਪੀਣ ਵਾਲੇ ਹੀ ਵਧੀਆ ਹੀ ਹੈ ਜੀ ਬਸ।
ਖਾਣ ਪੀਣ ਦੀ ਫੈਸਿਲਿਟੀ ਵਧੀਆ ਹੈਗੀ ਹੈ ਅੱਗੇ ਨਾਲੋਂ?
ਹਾਂਜੀ, ਨਹੀਂ ਨਹੀਂ, ਵਧੀਆ ਹੈ ਜੀ, ਵਧੀਆ ਹੈ।
ਅੱਛਾ, ਤੇ ਰੇਟ ਵਗੈਰਾ ਵੀ ਵਾਜਿਬ ਹੈ
ਰੇਟ ਵਾਜਬ ਹੈ।
ਜਿਹੜਾ ਤੁਸੀਂ ਫਿਸ਼ ਟਨਲ ਦੇ ਵਿੱਚ ਗਏ ਹੋ,
ਜਾਂ ਕੋਈ?
ਅਸੀਂ ਪਿਛਲੀ ਵਾਰ ਜਾ ਕੇ ਆਏ
ਪਹਿਲਾਂ ਨਾਲੋਂ ਕੋਈ ਡਿਫਰੈਂਟ ਲੱਗਿਆ ਕੋਈ ਆਈਟਮ ਤੁਹਾਨੂੰ?
ਸੀ, ਅਸੀਂ ਗਏ ਨਹੀਂ, ਪਿਛਲੀ ਵਾਰ ਗਏ ਸੀ, ਬਹੁਤ ਜ਼ਿਆਦਾ ਵਧੀਆ ਸੀਗਾ।
ਓਕੇ,
ਅੱਛਾ।
ਮਤਲਬ ਫੁੱਲ ਇੰਜੋਏ ਹੋ ਰਿਹਾ ਜੀ?
ਹਾਂਜੀ, ਫੁੱਲ ਇੰਜੋਏ।
ਓਕੇ। ਹਾਂਜੀ ਬਾਂਸਲ ਸਾਹਿਬ, ਕੀ ਕਹਿਣਾ ਚਾਹੋਗੇ, ਤੁਸੀਂ ਮੇਲਾ ਲਗਾਇਆ ਹੈਗਾ?
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਆ ਸਾਡੇ ਮੇਲੇ 'ਚ, ਆਪਣੇ ਮੇਲੇ 'ਚ, ਹਨਾ।
ਕਹਿਣਾ ਤਾਂ ਆਪਣੀ ਬਠਿੰਡਾ ਸ਼ਹਿਰ, ਦੇਖੋ ਆਪਣਾ ਆਪਦਾ ਸ਼ਹਿਰ ਹੈ, ਜੰਮਪਲ ਮੈਂ ਇੱਥੋਂ ਦਾ। ਕਹਿਣਾ ਤਾਂ ਇਹੀ ਹੈ, ਬਠਿੰਡਾ ਸ਼ਹਿਰ ਦੀ ਸਤਿਕਾਰਯੋਗ ਜੋ ਪਬਲਿਕ ਹੈ ਸਾਡੀ, ਭੈਣ ਭਾਈ, ਰਿਸ਼ਤੇਦਾਰ, ਮਿੱਤਰ, ਸਭ ਨੂੰ ਇਹੀ ਕਹਿਣਾ ਹੈ ਵੀ ਆਪਣਾ ਆਪਦਾ ਮੇਲਾ ਹੈ, ਆਪਦੇ ਵੱਲੋਂ ਬਹੁਤ ਵਧੀਆ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਸਾਫ ਸੁਥਰਾ। ਆਓ, ਮੇਲੇ ਦਾ ਆਨੰਦ ਲਓ। ਸਭ ਕੁਝ ਬਲੂ ਫੋਕਸ ਗਰਾਊਂਡ 'ਚ ਇੱਕੋ ਛੱਤ ਥੱਲੇ ਹੈ। ਫਿਸ਼ ਟਨਲ ਹੈ, ਫਿਸ਼ ਐਕਵੇਰੀਅਮ ਸ਼ੋਅ ਜੋ ਕਿ ਏਸੀ ਹਾਲ ਬਣਾਇਆ ਗਿਆ ਹੈ। ਖਾਣ ਪੀਣ ਦੀਆਂ ਵਧੀਆ ਤੋਂ ਵਧੀਆ ਦੁਕਾਨਾਂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਾਸ ਫੇਲ ਤੁਸੀਂ ਕੱਢਣਾ ਹੈ, ਸਰਕਾਰ ਜਿਹੜੀ ਹੈ ਪਬਲਿਕ ਹੁੰਦੀ ਹੈ, ਪਾਸ ਫੇਲ ਤਾਂ ਪਬਲਿਕ ਨੇ ਕੱਢਣਾ ਹੈ। ਅਸੀਂ ਆਪਦੇ ਵੱਲੋਂ ਸਹਾਰਨਪੁਰੀ ਫਰਨੀਚਰ ਹੈ, ਖੁਰਜਾ ਦੀ ਕਰੋਕਰੀ ਹੈ, ਵੀਹ ਰੁਪਏ ਸੇਲ ਦੀ ਆਈਟਮ ਹੈ, ਲੇਡੀਜ਼ ਦੀਆਂ ਜੋ ਕਿ ਪਰਸ ਹੈ, ਰੁਮਾਲਸ ਹੈ, ਕੋਸਮੈਟਿਕਸ ਹੈ, ਹੋਰ ਬਹੁਤ ਸਾਰੇ ਜਵੈਲਰੀਸ ਹੈ, ਪਟਿਆਲਾ ਦੀ ਜੁ- ਜੁੱਤੀ ਹੈ, ਹੈ ਨਾ ਜੀ, ਔਰ ਬਦੋਈ ਦੇ ਕਾਰਪੇਟ ਹੈ। ਸਾਡੇ ਵੱਲੋਂ ਕਹਿਣ ਦਾ ਭਾਵ ਹੈ ਵੀ ਬਹੁਤ ਸੋਹਣੀਆਂ ਤੇ ਵਧੀਆ ਦੁਕਾਨਾਂ ਵੱਖ-ਵੱਖ ਸਟੇਟਾਂ ਤੋਂ ਲਿਆਂਦੀਆਂ ਗਈਆਂ। ਭੂਤ ਬੰਗਲਾ ਹੈ, ਹਰ ਤਰ੍ਹਾਂ ਦੇ ਝੂਲੇ ਹੈ, ਸਕੇਟਿੰਗ ਕਾਰ ਹੈ, ਬੱਚਿਆਂ ਲਈ ਵਾਟਰ ਬੋਟ ਹੈ। ਗਰਮੀ ਦੇ ਵਿੱਚ ਸਾਡੀ ਜਿਹੜੀ ਸੋਚ ਹੈ ਵੀ ਤੁਹਾਨੂੰ ਕਿਤੇ ਹੋਰ ਜਾਣ ਦੀ ਜ਼ਰੂਰਤ ਨਹੀਂ ਹੈ। ਤੁਹਾਡੇ ਆਪਣੇ ਸ਼ਹਿਰ ਬਠਿੰਡਾ ਦੇ ਬਲੂ ਫੋਕਸ ਗਰਾਊਂਡ ਨੇੜੇ ਰੋਜ਼ ਗਾਰਡਨ ਪਾਰਕ ਜੋ ਅਸੀਂ ਮੇਲਾ ਲਾਇਆ, ਉੱਥੇ ਆਓ, ਆਨੰਦ ਮਾਣੋ। ਸਿਰਫ ਤੀਹ ਰੁਪਏ ਐਂਟਰੀ ਟਿਕਟ ਰੱਖੀ ਗਈ ਹੈ, ਜੋ ਕਿ ਪਹਿਲਾਂ ਸਾਡੇ ਤੋਂ ਪਹਿਲਾਂ ਜਿਨ੍ਹਾਂ ਨੇ ਮੇਲਾ ਲਾਇਆ ਸੀਗਾ, ਸਾਰੀਆਂ ਪਾਰਟੀਆਂ ਨੇ ਚਾਲੀ ਰੁਪਏ ਟਿਕਟ ਰੱਖੀ ਸੀ। ਪਰ ਤੁਹਾਨੂੰ ਪਤਾ ਆਪਾਂ ਸ਼ਹਿਰ ਦੇ ਜੰਮਪਲ, ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਕੋਈ ਰਹਿ ਨਾ ਜਾਵੇ, ਦਸ ਵੀਹ ਰੁਪਏ ਦੇ ਘੱਟ ਵੱਧ ਦੇ ਚੱਕਰ 'ਚ ਕੋਈ ਰਹਿ ਨਾ ਜਾਵੇ। ਇਸ ਲਈ ਫਿਸ਼ ਦੀ ਜਿਹੜੀ ਹੈ ਅਸੀਂ ਫੀਸ ਪਿਛਲੀ ਵਾਰ ਸੌ ਰੁਪਇਆ ਸੀ ਟਿਕਟ, ਉਹ ਵੀ ਸੱਤਰ ਰੁਪਏ ਕਰਤੀ ਹੈ। ਔਰ ਪਹਿਲਾਂ ਦੀ ਤਰ੍ਹਾਂ ਹੀ ਹਾਲ ਏਸੀ ਰੱਖਿਆ ਹੈਗਾ। ਔਰ ਤੁਸੀਂ ਦੇਖ ਰਹੇ ਹੋ ਵਾਤਾਵਰਨ ਸਾਰਾ ਸਵੱਛ ਵਾਤਾਵਰਨ ਹੈ। ਔਰ ਸਭ ਤੋਂ ਜਿਹੜੀ ਮੇਨ ਅਟਰੈਕਸ਼ਨ ਹੈ ਸਾਡੀ ਸ਼ੋਕ ਜੀ, ਇਸ ਵਾਰ ਅਸੀਂ ਸੈਲਫੀ ਪੁਆਇੰਟ ਲਾਏ ਹੈ। ਵੀਹ ਇੱਕੀ ਤਰ੍ਹਾਂ ਦੇ ਸੈਲਫੀ ਪੁਆਇੰਟ ਹੈਗੇ ਆ। ਤੁਸੀਂ ਦੇਖ ਹੀ ਰਹੇ ਹੋ ਵੀ ਪਬਲਿਕ ਕਿੰਨੀ ਖੁਸ਼ ਹੈ ਸੈਲਫੀਆਂ ਲੈ ਕੇ। ਇਹੀ ਹੁੰਦਾ ਹੈ ਮਨੋਰੰਜਨ ਮੇਲੇ 'ਚ, ਮੇਲੇ ਦਾ ਮਤਲਬ ਇਹੀ ਹੁੰਦਾ ਹੈ ਨਾ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ।
ਫਿਸ਼ ਟਨਲ ਦੇ ਵਿੱਚ ਕਿਹੜੀ ਕੁਝ ਖਾਸ ਚੀਜ਼ ਕੀ ਹੈ ਤੁਹਾਡੇ ਕੋਲ ਜੀ?
ਹਰ ਤਰ੍ਹਾਂ ਦੀ ਨਵੀਂ ਮਛਲੀ ਹੈ ਜੀ, ਸਾਰੀ ਸਿੰਗਾਪੁਰ, ਮਲੇਸ਼ੀਆ ਔਰ ਯੂਰਪ ਦੀ ਮਛਲੀ ਹੈ।
ਹੂੰ ਹੂੰ
ਪਿਛਲੀ ਵਾਰ ਵੀ ਹਾਲਾਂਕਿ ਫੋਰਨਰ ਮਛਲੀਆਂ ਹੀ ਸੀ ਸਾਰੀਆਂ, ਪਰ ਹਰ ਵਾਰ ਡਿਫਰੈਂਟ ਸਿਸਟਮ ਹੁੰਦਾ ਹੈ ਵੀ ਜਿਹੜੀਆਂ ਪਹਿਲਾਂ ਮਛਲੀਆਂ ਸੀ ਉਹਨਾਂ ਚੋਂ ਕੋਈ ਵੀ ਸ਼ਾਇਦ ਮਛਲੀ ਨਾ ਹੋਵੇ।
ਹੂੰ ਹੂੰ ਹੂੰ
ਹਰ ਤੇਤੀ ਜਾਂ ਚੌਂਤੀ ਤਰ੍ਹਾਂ ਦੇ ਸਾਡੇ ਕੋਲ ਐਕੁਆਰੀਅਮ ਪਲੱਸ ਬੇਸ ਹੈ, ਸਭ ਦੇ ਵਿੱਚ ਨਵੀਆਂ ਮਛਲੀਆਂ ਹੈ।
ਇਹ ਮੇਲੇ 'ਚ ਕੁਝ ਬੱਚਿਆਂ ਨੂੰ ਕੋਈ ਜਨਰਲ ਨੌਲੇਜ ਵਾਸਤੇ ਕੁਝ?
ਇਸੇ ਲਈ ਲਾਇਆ ਜੀ।
ਹਾਂ।
ਇਹ ਮਛਲੀ ਦਾ ਸ਼ੋਅ ਹੈ ਜਿਹੜਾ, ਇਹ ਹੈ ਲਾਈਵ ਜਾਣਕਾਰੀ ਵੀ, ਮਨੋਰੰਜਨ ਵੀ,
ਇਹਦੇ
ਫਿਸ਼ ਟਨ ਤੋਂ ਇਲਾਵਾ ਵੀ ਕੋਈ ਹੋਰ ਮਨੋਰੰਜਨ ਦਾ ਕੀ ਵਧੀਆ?
ਸਭ ਕੁਝ ਸਭ ਕੁਝ ਮਨੋਰੰਜਨ ਹੈ। ਦੇਖੋ ਝੂਲੇ, ਮੇਲੇ 'ਚ ਕੀ ਹੁੰਦਾ ਹੈ? ਝੂਲੇ ਹੋਣ ਵਧੀਆ ਹੋਣ, ਸਾਫ ਸੁਥਰੇ ਹੋਣ, ਵੱਡੇ ਛੋਟੇ ਸਭ ਦੇ ਲਈ ਹੋਣ, ਉਹੀ ਚੀਜ਼ ਹੈ। ਭੂਤ ਬੰਗਲਾ ਹੈ, ਕੈਮਲ ਰਾਈਡ ਹੈ, ਹਰ ਚੀਜ਼ ਹੈ, ਸੈਲਫੀ ਪੁਆਇੰਟ ਹੈ, ਖਾਣਾ ਪੀਣਾ ਤੁਹਾਨੂੰ ਦੱਸ ਹੀ ਦਿੱਤਾ, ਵੰਨ ਸੁਵੰਨਾ ਖਾਣਾ ਪੀਣਾ ਹੈ। ਔਰ ਜੋ ਸ਼ੋਪਿੰਗ ਸਟਾਲਸ ਹੈ, ਵੱਖ-ਵੱਖ ਸਟੇਟਾਂ ਤੋਂ ਆਏ ਹੋਏ ਆ। ਹਜੇ ਕੁਝ ਦੁਕਾਨਾਂ ਦੋ ਚਾਰ ਖਾਲੀ ਵੀ, ਉਹ ਵੀ ਭਰ ਜਾਣੀਆਂ ਇੱਕ ਅੱਧੇ ਦਿਨ 'ਚ, ਕਿਉਂਕਿ ਮੌਸਮ ਦਾ ਥੋੜ੍ਹਾ ਜਿਹਾ ਫਰਕ ਸੀਗਾ, ਗਰਮੀ ਬਹੁਤ ਪੈ ਰਹੀ ਸੀ, ਹੁਣ ਲੱਗਦਾ ਵੀ ਠੀਕ ਹੋ ਰਿਹਾ। ਹੁਣ ਦੇਖੋ ਅੱਜ ਕਿੰਨਾ ਵਧੀਆ ਮੌਸਮ ਹੈ, ਤਾਂ ਅੱਜ ਸਾਨੂੰ ਉਮੀਦ ਹੈ ਵੀ ਪਬਲਿਕ ਬਹੁਤ ਵਧੀਆ ਆਊਗੀ।
ਆਮ ਪਬਲਿਕ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ ਤੁਸੀਂ?
ਆਮ ਪਬਲਿਕ ਨੂੰ ਸੰਦੇਸ਼ਾ ਕਹਿ ਲਓ ਜਾਂ ਅਪੀਲ ਕਹਿ ਲਓ, ਸਾਡੀ ਤਾਂ ਪਿਆਰ ਭਰੀ ਅਪੀਲ ਇਹੀ ਹੈ ਵੀ ਤੁਹਾਡਾ ਮੇਲਾ ਤੁਹਾਡੇ ਵਾਸਤੇ, ਤੁਹਾਡੇ ਲਈ ਮੈਂ ਲਾਇਆ ਹੋਇਆ। ਮੈਂ ਸ਼ਹਿਰ ਦਾ ਜੰਮਪਲ ਹਾਂ। ਮੇਰੀ ਕੋਸ਼ਿਸ਼ ਹੁੰਦੀ ਹੈ ਸਵੱਛ ਵਧੀਆ ਮਨੋਰੰਜਨ, ਖਾਣਾ ਪੀਣਾ, ਖਰੀਦਦਾਰੀ, ਹੈ ਨਾ ਜੀ, ਸਭ ਕੁਛ ਇੱਕੋ ਛੱਤ ਦੇ ਥੱਲੇ। ਆਓ, ਪਾਸ ਫੇਲ ਦਾ ਰਿਜ਼ਲਟ ਤੁਸੀਂ ਆਪ ਹੀ ਦੇਣਾ, ਜੇ ਕੋਈ ਕਮੀਆਂ ਦੱਸੋ, ਕੋਸ਼ਿਸ਼ ਕਰਾਂਗੇ ਅਗਲੇ ਮੇਲੇ 'ਚ ਨਾ ਹੋਵੇ।
ਠੀਕ ਹੈ।